ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਠੱਕਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪ੍ਰਭ ਆਸਰਾ ਐਨ ਜੀ ਓ ਠੱਕਰਵਾਲ ਮੌਜੋ ਮਾਜਰਾ ਹੁਸ਼ਿਆਰਪੁਰ ਵੱਲੋਂ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪਿੰਡ ਦੇ ਆਲੇ ਦੁਆਲੇ ਪੌਦੇ ਲਗਾਉਣ ਦੀ ਅਰੰਭਤਾ ਕੀਤੀ ਗਈ। ਇਸ ਮੌਕੇ ਦਰਸ਼ਨ ਸਿੰਘ ਰਾਜਾ ਠੱਕਰਵਾਲ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਸੋਢੀ ਠੱਕਰਵਾਲ, ਉਪ ਚੇਅਰਮੈਨ ਨਿਰਮਲਾ ਸੰਤ ਮੰਡਲ ਪੰਜਾਬ ਨੇ ਅਰਦਾਸ ਕਰਕੇ ਪੌਦੇ ਲਗਾਉਣ ਦੀ ਅਰੰਭਤਾ ਕੀਤੀ ਗਈ। ਇਸ ਮੌਕੇ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਸੋਢੀ ਠੱਕਰਵਾਲ, ਸੰਤ ਬਾਬਾ ਜਸਵੰਤ ਸਿੰਘ ਖੇੜਾ ਠੱਕਰਵਾਲ, ਸਵਾਮੀ ਪ੍ਰੇਮਾਨੰਦ ਠੱਕਰਵਾਲ, ਹਰਭਜਨ ਸਿੰਘ ਜੋਧਾ America, managing director Charanjit Singh Minhas chairman, Kamaljit Singh Manj Meet chairman, ਪ੍ਰਧਾਨ ਹਰਦੇਵ ਸਿੰਘ ਮੈਨੇਜਰ ਵੱਡੋਂ ਬੈਂਕ, ਮਾਸਟਰ ਕਮਲਜੀਤ ਸਿੰਘ ਮੀਤ ਪ੍ਰਧਾਨ, ਚਰਨਜੀਤ ਸਿੰਘ ਮੰਝ ਖਜ਼ਾਨਚੀ, ਦਰਸ਼ਨ ਸਿੰਘ ਰਾਜਾ ਠੱਕਰਵਾਲ ਮੀਤ ਖਜ਼ਾਨਚੀ, ਬਾਬਾ ਸਰਬਜੀਤ ਸਿੰਘ ਜਨਰਲ ਸਕੱਤਰ, ਸੰਜੀਵ ਕੁਮਾਰ ਮੀਤ ਸਕੱਤਰ, ਸਰਪੰਚ ਜਸਵੀਰ ਸਿੰਘ ਕਾਲਾ ਪ੍ਰੈਸ ਸਕੱਤਰ, ਨਰਿੰਦਰ ਸਿੰਘ ਮੰਝ ਸਲਾਹਕਾਰ, ਅਨਮੋਲ ਕਲਸੀ ਅਮਰੀਕਾ, ਠੇਕੇਦਾਰ ਰੂਪ ਲਾਲ ਲਾਲਾ, ਦਲਜੀਤ ਸਿੰਘ ਠੱਕਰਵਾਲ, ਦਵਿੰਦਰ ਸਿੰਘ ਢਿੱਲੋਂ, ਸਾਬਕਾ ਸਰਪੰਚ ਮੋਜੋ ਮਜਾਰਾ, ਪਰਮਜੀਤ ਸਿੰਘ ਪੰਮਾ ਪੰਚ, ਠੇਕੇਦਾਰ ਚਰਨ ਸਮਨਦੀਪ ਸਿੰਘ, ਚਰਨ ਸਿੰਘ ਮੰਝ, ਜਰਨੈਲ ਸਿੰਘ ਪਟਵਾਰੀ, ਖੜਕ ਸਿੰਘ ਮੰਝ, ਬਲਰਾਜ ਸਿੰਘ ਢਿੱਲੋਂ, ਹਰਿੰਦਰ ਸਿੰਘ ਢਿੱਲੋਂ, ਪ੍ਰਦੀਪ ਸਿੰਘ ਢਿੱਲੋਂ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਉਦਘਾਟਨ ਕੀਤਾ ਜਾ ਰਿਹਾ ਹੈ, ਜੋ ਸੜਕਾਂ ਦੇ ਉੱਤੇ ਫੁੱਲਾਂ ਦੇ darakath ਅਤੇ ਦੂਸਰੇ ਜਿਹੜੇ darakath ਹਨ, ਉਹ ਲਾਏ ਜਾ ਰਹੇ ਹਨ। ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਇਸ ਕਾਰਜ ਨੂੰ ਆਪ ਅੰਗ ਸੰਗ ਹੋ ਕੇ ਨਿਰਵਿਘਨ ਸਹਿਤ ਸੰਪੂਰਨ ਕਰਨਾ ਤੇ ਚੜ੍ਹਦੀਆਂ ਕਲਾਂ ਬਖਸ਼ ਕਰਨੀਆਂ। ਇਸ ਸੰਸਥਾ ਦੇ ਉੱਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ ਕਰਨੀਆਂ। ਇਸੇ ਤਰ੍ਹਾਂ ਉਦਮ ਉਪਰਾਲਾ ਬਖਸ਼ਦੇ ਰਹਿਣ ਤਾਂ ਕਿ ਇਹ ਨਗਰ ਦੀ, ਦੋਨਾਂ ਨਗਰਾਂ ਦੀ ਸੇਵਾ ਕਰਦੇ ਰਹਿਣ ਅਤੇ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਜੋ ਇਹਨਾਂ ਦਾ ਸਹਿਯੋਗ, ਇਹਨਾਂ ਦਾ ਸਾਥ ਦੇ ਰਹੇ ਹਨ, ਉਹਨਾਂ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਆਪ ਜੀ ਨੇ ਸੇਵਾ ਲੈ ਲੈਣੀ ਤੇ ਇਹਨਾਂ ਤੋਂ ਸੇਵਾ ਕਰਵਾ ਲੈਣੀ। ਕਿਰਪਾ ਕਰਨੀ। ਇਸ ਸਮੇਂ ਸਮੂਹ ਸੰਗਤ ਕੀ ਅਰਦਾਸ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਪਾਸ ਸੜਕ ਦੇ ਆਸੇ-ਪਾਸੇ ਜੋ darakath ਹਨ, ਜੋ ਬੂਟੇ ਹਨ, ਉਹ ਲਗਾਉਣ ਦੀ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਆਗਿਆ ਲੈਣ ਵਾਸਤੇ ਬੂਟੇ ਲਗਾਉਣ ਦੀ ਆਗਿਆ ਬਖਸ਼ਿਸ਼ ਕੀਤੀ ਜਾਵੇ ਅਤੇ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਜੋ ਇਸ ਸਮੇਂ ਸਹਿਯੋਗੀ ਸੱਜਣ ਪਹੁੰਚੇ ਹਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਅਤੇ ਸਭ ਦਾ ਸਹਿਯੋਗ ਆਪ ਜੀ ਨੇ ਆਪ ਲੈ ਲੈਣਾ, ਚੜ੍ਹਦੀਆਂ ਕਲਾਂ ਬਖਸ਼ ਕਰਨੀਆਂ, ਹਾਜ਼ਰੀਆਂ ਪ੍ਰਵਾਨ ਕਰਨੀਆਂ, ਬੂਟੇ ਲਗਾਉਣ ਦੀ ਆਗਿਆ ਬਖਸ਼ ਕਰੋ ਜੀ। ਸੇ ਗੁਰਮੁਖ ਪਿਆਰੇ ਮਿਲਾਇਓ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਪ੍ਰਭ ਆਸਰਾ NGO Thakkarwal ਮੌਜਮ ਮਾਜਰਾ ਦਾ ਜੋ ਉਦਘਾਟਨ ਹੋਇਆ ਆ, ਪਿੰਡ ਦੀ ਸਾਫ਼ ਸਫਾਈ ਲਈ ਬੂਟੇ ਲਾਉਣੇ ਆ, ਜੋ ਵੀ ਸਾਡੀ ਜ਼ਿੰਮੇਵਾਰੀ ਲਗਾਈ ਜਾਵੇਗੀ, ਅਸੀਂ ਸਾਰੇ ਹੀ ਜਿੰਨੇ ਵੀ ਮੈਂਬਰ ਆ ਇਸ NGO ਦੇ, ਤਨ ਮਨ ਧਨ ਦੇ ਨਾਲ ਅਸੀਂ ਸੇਵਾ ਕਰਾਂਗੇ। ਔਰ ਬਹੁਤ ਵੱਡਾ ਯੋਗਦਾਨ ਆ ਸਾਡਾ ਵੀਰ ਜੋਧਾ USA ਤੋਂ, ਉਹਨਾਂ ਨੇ ਇਸ ਸੰਸਥਾ ਨੂੰ ਸ਼ੁਰੂ ਕਰਨ ਦਾ ਜਿਹੜਾ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਉਹਨਾਂ ਦਾ ਪੂਰਾ ਸਾਥ ਦੇ ਰਹੇ ਹਾਂ। ਸਾਡੀ ਟੀਮ ਪੂਰੀ, ਚੇਅਰਮੈਨ ਚਰਨਜੀਤ ਸਿੰਘ ਜੀ, ਕਰਮਜੀਤ ਸਿੰਘ ਜੀ, ਹਰਦੇਵ ਸਿੰਘ ਜੀ, ਮਾਸਟਰ ਕਮਲਜੀਤ ਸਿੰਘ ਜੀ ਹੈ, ਚਰਨਜੀਤ ਸਿੰਘ ਜੀ ਰਾਜੂ ਔਰ ਸਰਬਜੀਤ ਸਿੰਘ, ਸੰਜੀਵ ਕੁਮਾਰ ਜੀ, ਜਸਵੀਰ ਕਾਲਾ, ਨਰਿੰਦਰ ਸਿੰਘ, ਹੋਰ ਵੀ ਸਾਰੇ ਸਾਡੇ ਜਿੰਨੇ ਵੀ ਪਿੰਡ ਦੇ ਹੈਗੇ ਆ, ਸਾਰੇ ਸਾਥ ਦੇ ਰਹੇ ਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਆਸਰਾ NGO ਦਾ ਉਦਘਾਟਨ ਸੰਤ ਬਾਬਾ ਹਰਕਿਸ਼ਨ ਸਿੰਘ ਸੋਢੀ ਸਾਹਿਬ ਨੇ ਆਪਣੇ ਚਰਨ ਕਮਲਾਂ ਨਾਲ ਕੀਤਾ, ਬੂਟੇ ਲਗਾ ਕੇ ਪਿੰਡ ਦੀ ਸਾਫ਼ ਸਫਾਈ ਵਾਸਤੇ ਔਰ ਲੋੜਵੰਦਾਂ ਦੇ ਵਾਸਤੇ ਕੰਮ ਸ਼ੁਰੂ ਕਰਨ ਦਾ ਇਹੋ ਸੰਸਥਾ ਦਾ ਮੇਨ ਮੋਟੋ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਠੱਕਰਵਾਲ ਮੌਜਮ ਮਾਜਰਾ ਵਿਖੇ ਪ੍ਰਭ ਆਸਰਾ NGO ਵੱਲੋਂ ਸਾਫ਼ ਸਫਾਈ ਕੀਤੀ ਜਾਊਗੀ ਤੇ ਬੂਟੇ ਲਾਏ ਜਾਊਗੇ। ਅੱਜ ਉਦਘਾਟਨ ਸਮਾਰੋਹ ਕੀਤਾ ਗਿਆ, ਜਿਸ ਵਿੱਚ ਸੰਤ ਬਾਬਾ ਹਰਕ੍ਰਿਸ਼ਨ ਸਿੰਘ ਜੀ ਤੇ ਸੰਤ ਬਾਬਾ ਜਸਵੰਤ ਸਿੰਘ ਜੀ ਸ਼ਾਮਲ ਹੋ ਕੇ ਉਹਨੇ ਆਪ ਪਹਿਲਾ ਬੂਟਾ ਲਾਇਆ ਤੇ ਇਸ ਅਰਦਾਸ ਕੀਤੀ NGO ਬਾਰੇ ਵੀ ਚੜ੍ਹਦੀ ਕਲਾ ਵਿੱਚ ਰਵੇ। ਇਸ NGO ਵੱਲੋਂ ਗਰੀਬਾਂ ਦੀ ਸਹਾਇਤਾ, ਲੋੜਵੰਦਾਂ ਦੀ ਸਹਾਇਤਾ ਕੀਤੀ ਜਾਊਗੀ। ਤੇ ਹੋਰ ਸਾਡੇ ਸਭ ਸਾਥੀਆਂ ਨੂੰ ਬੇਨਤੀ ਆ ਕਿ ਜਿੰਨੇ ਵੀ ਇਸ NGO ਨਾਲ ਜੁੜਨਾ ਚਾਹੁੰਦੇ ਆ, ਜੁੜੋ ਤੇ ਪਿੰਡ ਦੀ ਭਲਾਈ ਲਈ ਅਸੀਂ ਰਲ ਮਿਲ ਕੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।